ਕੀ ਹਾਲ ਚਾਲ ਆ ਬਾਈ ਜੀ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਹੋਣਗੇ? ਲਓ ਬਾਈ, ਸੰਗਤ ਅੱਜ ਫੇਰ ਆਪਾਂ ਕਰਤੀ ਇਕੱਠੀ, ਸੰਗਤ ਅੱਜ ਫੇਰ ਕਰਤੀ ਇਕੱਠੀ। ਲੱਗ ਪਏ ਆ ਬਾਈ ਜੀ ਸਪਰੇਅ ਕਰਨ, ਫਿਰ ਡੱਕਿਆਂ ਦਾ ਕਰਤਾ ਕੈਂਸਲ ਬਾਈ। ਪਹਿਲਾਂ ਸਪਰੇਅ ਮਾਰ ਦਈਏ ਕੱਖਾਂ ਵਾਲੀ ਤੇ ਦੂਜੇ ਤੀਜੇ ਦਿਨ ਛੱਡ ਕੇ ਪਾਣੀ ਨਾਲੇ ਡੱਕੇ ਲਾ ਦਿਆਂਗੇ ਤੇ ਨਾਲ ਹੀ ਪਾਣੀ ਛੱਡ ਦਿਆਂਗੇ। ਤੇ ਬਾਈ ਕਬੂਤਰਾਂ ਚੋਂ ਇੱਕ ਕਬੂਤਰੀ ਫਿਰਦੀ ਆ, ਬਾਕੀ ਸਾਰੇ ਬਹਿ ਗਏ ਸੀ। ਇੱਕ ਫਿਰਦੀ ਆ, ਨਿਗਾਹ ਮਾਰੀ ਜਾਂਦਾ ਤੇ ਆਹ ਫਿਰਦੀ ਆ ਬਾਈ। ਚੱਕਣਗੇ ਡਰੰਮੀਆਂ, ਫਿਰ ਵਿਖਾਉਣੇ ਆ ਤੁਹਾਨੂੰ। ਸਪਰੇਅ ਦਾ ਜ਼ਰੂਰੀ ਸੀ ਬਾਈ ਤੇ ਸਪਰੇਅ ਦਾ ਨਿਬੜ ਗਿਆ ਤੇ ਮੁੜ ਕੇ ਪਹਿਲਾਂ ਪਾਣੀ ਖੜਾ ਰਿਹਾ ਇਹਦੇ 'ਚ, ਹੁਣ ਪਾਣੀ ਸੁੱਕਿਆ ਇਹਦੇ 'ਚੋਂ ਤੇ ਬਸ ਹੁਣ ਲਓ ਬਾਈ ਝੋਨਾ ਠੀਕ ਆ। ਪਾਣੀ ਬਾਈ ਬਾਹਲਾ ਸੀ, ਉਹ ਛਪੜੀ ਦਾ ਪਾਣੀ ਵਾਹਣ ਵਈ ਦੀ ਲੰਘਿਆ ਵਾ ਤੇ ਹੁਣ ਪਾਣੀ ਸੁੱਕਿਆ ਤੇ ਹੁਣ ਸਪਰੇਅ ਸਪਰੂ ਕਰਾਉਣ ਲੱਗਿਆ ਤੇ ਤਾਂ ਹੀ ਡੱਕਿਆਂ ਡੁੱਕਿਆਂ ਦਾ ਨਹੀਂ ਕੋਈ ਮੂੰਹ ਸਿਰ ਬਣਾਇਆ ਸੀ। ਤੇ ਇੱਕ ਕਬੂਤਰੀ ਫਿਰਦੀ ਆ।
ਉਹ ਹਿਸਾਬ ਨਾਲ ਕਰੋ ਚੰਗਾ। ਹਾਂ, ਰੇਸ ਕਰਕੇ ਫੁਹਾਰਾ ਬੰਦ ਨਾ ਕਰਨੀ। ਕਿੱਥੇ ਦੀ ਕਿੱਥੇ ਰੇਸ? ਰੇਸ ਆ ਸੀ ਸਾਈਡ ਤੇ।
ਇੱਕ ਬੰਦਾ ਬਈ ਇਹਨਾਂ ਚ ਨਵਾਂ, ਉਹਨੂੰ ਸਮਝਾ ਰਹੇ ਆ, ਗਾਈਡ ਕਰ ਰਹੇ ਆ। ਇਹਨੂੰ ਵਿਚਾਲੇ ਲਾ ਲਿਓ ਜੋ।
ਹਾਂ ਹਾਂ, ਵਿਚਾਲੇ ਲਾਵਾਂਗੇ। ਤਾਂ ਕੰਨੀ ਕਰਾਈ ਹੋ ਜਾਵੇ, ਵੱਟ ਤੇ ਮਰ ਜੂ ਚੰਗਾ।
ਲਓ ਜੀ, ਸਪਰੇਅ ਦਾ ਬਾਈ ਨਿਬੜ ਗਿਆ, ਫਿਰ ਡੱਕੇ ਡੁੱਕੇ ਲਾਉਣ ਲੱਗ ਪਾਂਗੇ ਤੇ ਨਾਲੇ ਝੋਨਾ ਦਾ ਕਰ ਦਿਆਂਗੇ ਫਸਟ ਕਲਾਸ। ਉਧਰਲਾ ਬਾਈ ਜ਼ਿਆਦਾ ਸੰਘਣਾ, ਇਹ ਥੋੜਾ ਜਿਹਾ ਉਰਿਆਂ 'ਚ ਕੋਈ ਪ੍ਰੋਬਲਮ ਨਹੀਂ ਬਾਈ। ਬੀ ਥੋੜਾ ਜਿਹਾ ਘੱਟ ਪਿਆ ਵੇਖਣ 'ਚ ਹੀ ਐਂ ਲੱਗਦਾ ਇਹ, ਮੁੜ ਕੇ ਰੇਹ ਰੂ ਪੈਗੀ, ਮੁੜ ਕੇ ਸੈੱਟ ਹੋ ਜੂਗਾ। ਡੱਕੇ ਤਾਂ ਆਪਾਂ ਘੇਰੇ ਨਾਲ ਹੀ ਲਾਉਣੇ ਆ, ਘੇਰੇ ਨਾਲ ਡੱਕੇ ਲੱਗਦੇ ਆ, ਘੇਰੇ ਨਾਲ। ਉਹ ਬੰਦਾ ਨਵਾਂ, ਉਹਨੂੰ ਸਮਝਾ ਰਹੇ ਆ, ਗਾਈਡ ਕਰਦੇ ਆ ਪੂਰਾ। ਮੈਂ ਕਿਹਾ ਉਹਨੂੰ ਵਿਚਾਲੇ ਲਾ ਲਏ ਜੋ, ਆਂਦੇ ਠੀਕ ਆ ਬਾਈ, ਵਿਚਾਲੇ ਲਾ ਲਾਂਗੇ। ਤੇ ਜਿਹੜੇ ਬਾਈ ਆ ਖੱਬਲ ਖੁੱਬਲ ਆ ਫਿਰਦਾ ਜਿਹੜਾ ਤਰ ਤੁਰ ਕੇ ਆਇਆ, ਇਹ ਆਪ ਫੜ ਦਿਆਂਗੇ ਮੁੜ ਕੇ। ਚਲਾਤਾ ਕੰਮ। ਸਭ ਤੋਂ ਵੱਡੀ ਟੈਨਸ਼ਨ ਮੈਨੂੰ ਇਹ ਸੀ ਬਸ ਵੀ ਸਪਰੇਅ ਦਾ ਨਿਬੜ ਜੇ ਤੇ ਮੁੜ ਕੇ ਫੇਰ ਲੱਗ ਜਾਣਗੇ ਡੱਕੇ ਤਾਂ ਮਗਰੋਂ ਵੀ, ਕਿਉਂਕਿ ਮੁਰਕ ਮੁਰਕ ਸੀਗੀ, ਮੁਰਕ ਲੋਟ ਨਹੀਂ ਆਉਂਦੀ ਗੀ। ਲਓ ਬਾਈ ਓਏ, ਕਰਤਾ ਸਟਾਰਟ ਕੰਮ।
ਲੋ ਬਾਈ, ਉਹ ਥੋੜਾ ਜਿਹਾ ਹੱਥ ਘੱਟ ਘਕਾਉਂਦਾ ਈ। ਫੁੱਲ ਘਕਾਇਆ ਕਰ ਹੱਥ ਪਰੇ ਨੂੰ ਪਛਾਣ ਨੂੰ। ਦੱਸ ਹੁਣ ਕਹ ਫੁੱਲ ਪਰਾਂ ਨੂੰ ਫੁੱਲ ਘਕਾਇਆ ਕਰ ਹੱਥ ਨੂੰ ਕਹਿ। ਉਹਦਾ ਯਾਰ ਮੂਹਰੋਂ ਮੂਹਰੋਂ ਹੀ ਕੱਢਦਾ। ਫੁੱਲ ਘਕਾ ਖਾਂ ਥਾਈ ਪਛਾਣ ਨੂੰ ਆਏ ਹਾਏ ਪਰਾਂ ਨੂੰ ਜਾਣ ਦੇ ਫੁੱਲ।